ਗਿਆ ਬਈ ਛਾ ਗਿਆ, ਘੜੇ ਵਾਲਾ ਛਾ ਗਿਆ। ਜਿੱਤੂਗਾ ਬਈ ਜਿੱਤੂਗਾ, ਘੜੇ ਵਾਲਾ ਜਿੱਤੂਗਾ। ਜਿੱਤੂਗੀ ਵੀ ਜਿੱਤੂਗੀ, ਸੁਮਨ ਰਾਣੀ ਜਿੱਤੂਗੀ।
ਸੁਮਨ ਰਾਣੀ ਜਿੱਤੂਗੀ। ਛਾ ਗਿਆ ਬਈ ਛਾ ਗਿਆ, ਘੜੇ ਵਾਲਾ ਛਾ ਗਿਆ। ਜਿੱਤਾਂਗੇ ਬਈ ਜਿੱਤਾਂਗੇ, ਘੜੇ ਵਾਲੇ ਜਿੱਤਾਂਗੇ।
ਸਤਾਈ ਜੁਲਾਈ ਨੂੰ ਪਿੰਡ ਕਾਹਨਾ ਢੇਸੀਆਂ ਵਿਖੇ ਸਰਪੰਚੀ ਦੀ ਚੋਣ ਹੋ ਰਹੀ ਹੈ, ਜਿਸ ਨੂੰ ਲੈ ਕੇ ਸਰਪੰਚ ਦੀ ਉਮੀਦਵਾਰ ਸੁਮਨ ਰਾਣੀ ਤੇ ਉਸ ਦੇ ਸਮਰਥਕਾਂ ਨੇ ਪਿੰਡ ਵਿੱਚ ਚੋਣ ਪ੍ਰਚਾਰ ਤੇਜ਼ ਕੀਤਾ ਹੋਇਆ ਹੈ। ਅੱਜ ਪਿੰਡ ਵਿਖੇ ਇੱਕ ਚੋਣ ਮੀਟਿੰਗ ਕੀਤੀ ਗਈ। ਇਸ ਚੋਣ ਮੀਟਿੰਗ ਵਿੱਚ ਉਮੀਦਵਾਰ ਸੁਮਨ ਰਾਣੀ ਤੇ ਉਸ ਦੇ ਸਮਰਥਕ ਵੱਡੀ ਗਿਣਤੀ ਵਿੱਚ ਪਹੁੰਚੇ। ਮੁਲਕ ਰਾਜ ਮੂਲ ਨਿਵਾਸੀ ਨੇ ਸਟੇਜ ਸਕੱਤਰ ਦੀ ਭੂਮਿਕਾ ਨਿਭਾਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਪਿੰਡ ਵਾਸੀਆਂ ਨੂੰ ਵੱਡੀ ਗਿਣਤੀ ਵਿੱਚ ਘੜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਉਪਰੰਤ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਪੂਰੇ ਪਿੰਡ ਦਾ ਰਾਊਂਡ ਮਾਰਿਆ ਗਿਆ ਤੇ ਪਿੰਡ ਵਾਸੀਆਂ ਨੂੰ ਸੁਮਨ ਰਾਣੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ ਤੇ ਸਮਰਥਕਾਂ ਵੱਲੋਂ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਨਾਅਰੇ ਵੀ ਲਾਏ ਗਏ। ਸਰਪੰਚ ਦੀ ਉਮੀਦਵਾਰ ਸੁਮਨ ਰਾਣੀ ਤੇ ਉਹਨਾਂ ਦੇ ਪਤੀ ਮਨਦੀਪ ਕੁਮਾਰ ਬਿੱਟਾ ਨੇ ਵੱਡੀ ਗਿਣਤੀ ਵਿੱਚ ਘੜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਉਣ ਦੀ ਅਪੀਲ ਕੀਤੀ। ਵੋਟਰਾਂ ਨੇ ਵੀ ਵਿਸ਼ਵਾਸ ਦਿਵਾਇਆ ਉਹ ਵੱਡੀ ਲੀਡ ਨਾਲ ਜਿਤਾਉਣਗੇ। ਸਾਬਕਾ ਸਰਪੰਚ ਸੁਸ਼ੀਲ ਬਿਰਦੀ ਨੇ ਕਿਹਾ ਕਿ ਪਹਿਲਾਂ ਵੀ ਸਰਪੰਚ ਸਾਡਾ ਹੀ ਜਿੱਤਿਆ ਸੀ ਤੇ ਇਸ ਵਾਰ ਅਸੀਂ ਪਹਿਲਾਂ ਤੋਂ ਵੀ ਵੱਡੀ ਲੀਡ ਨਾਲ ਜਿੱਤਾਂਗੇ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਨਾਮ ਸੁਮਨ ਰਾਣੀ ਆ।
ਹਾਂਜੀ।
ਮੇਰਾ ਪਿੰਡ ਕਾਹਨਾ ਢੇਸੀਆਂ ਆ। ਮੇਰਾ ਚੋਣ ਨਿਸ਼ਾਨ ਘੜਾ ਆ। ਸਤਾਈ ਤਰੀਕ ਨੂੰ ਮੇਰੇ ਚੋਣ ਨਿਸ਼ਾਨ ਘੜੇ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਬਣਾਓ। ਮੈਂ ਪਿੰਡ ਦੇ ਵਿਕਾਸ ਲਈ ਸਾਰੇ ਕੰਮ ਕਰਾਂਗੀ।
ਠੀਕ।
ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਮੈਨੂੰ ਇਹਨੇ ਸਹਿਯੋਗ ਦਿੱਤਾ ਆ। ਕਹਿੰਦੇ ਹੁੰਦੇ ਆ ਵੀ ਜਦੋਂ ਬੰਦਾ ਘਰ ਚੋਂ ਜਿੱਤ ਜਾਵੇ ਤਾਂ ਬਾਹਰੋਂ ਤਾਂ ਆਪੇ ਜਿੱਤ ਜਾਂਦਾ ਆ। ਜਿਹੜਾ ਪਿੰਡ ਆ, ਮਹੱਲਾ ਆ, ਮੇਰਾ ਭਾਈਚਾਰਾ ਆ, ਇਹ ਮੇਰਾ ਘਰ ਹੀ ਆ। ਜਦੋਂ ਇੱਧਰੋਂ ਇੰਨੀ ਸਾਹਮਣੇ ਦਿਸ ਹੀ ਰਿਹਾ ਆ, ਇੱਥੋਂ ਮੈਨੂੰ ਜਿੱਤ ਪ੍ਰਾਪਤ ਹੋ ਗਈ ਆ ਤਾਂ ਬਾਕੀ ਪਿੰਡ ਚੋਂ ਤਾਂ ਆਪੇ ਹੀ ਜਿੱਤ ਹੈਗੀ ਆ ਜੀ।
ਪਿੰਡ 'ਚੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਪਿੰਡ ਚੋਂ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਜਿੰਨੀ ਉਮੀਦ ਸੀ ਉਸ ਤੋਂ ਵੱਧ ਕੇ ਹੰਗਾਰਾ ਮਿਲ ਰਿਹਾ ਆ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਬਸ ਇਹ ਅਪੀਲ ਕਰਾਂਗੇ ਕਿ ਜਿੰਨਾ ਸਾਡੇ ਤੇ ਵਿਸ਼ਵਾਸ ਕੀਤਾ ਉਸ ਤੋਂ ਵੱਧ ਕੇ ਖਰੇ ਉਤਰਾਂਗੇ ਉਹਨਾਂ ਦੀ ਉਮੀਦ ਤੇ।
ਕਿੰਨੀ ਤਰੀਕ ਨੂੰ ਵੋਟ ਪੈ ਰਹੀ ਤੇ ਕਿਹੜਾ ਚੋਣ ਨਿਸ਼ਾਨ ਤੁਹਾਡਾ?
ਸਤਾਈ ਤਰੀਕ ਨੂੰ ਸਾਡੀ ਵੋਟ ਪੈ ਰਹੀ ਆ, ਚੋਣ ਨਿਸ਼ਾਨ ਆ ਘੜਾ। ਮੇਰੇ ਵਾਈਫ ਸੁਮਨ ਰਾਣੀ ਖੜੇ ਆ ਕੈਂਡੀਡੇਟ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਆ ਕਿ ਇੱਕ ਇੱਕ ਵੋਟ ਘੜੇ ਤੇ ਮੋਹਰ ਲਾ ਕੇ ਸਾਨੂੰ ਕਾਮਯਾਬੀ ਦਿਓ।
ਠੀਕ।
ਮੇਰਾ ਨਾਮ ਗੀਤਾ ਦੇਵੀ, ਮੈਂ ਪਿੰਡ ਢੇਸੀਆਂ ਕਾਹਨਾ ਦੀ ਰਹਿਣ ਵਾਲੀ। ਅਸੀਂ ਆਪਣੇ ਉਮੀਦਵਾਰ ਨੂੰ ਅਹ, ਸੁਮਨ ਰਾਣੀ ਜੀ ਨੂੰ ਵੋਟ ਪਾ ਕੇ, ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰਾਵਾਂਗੇ ਔਰ ਉਹਨਾਂ ਨੂੰ ਰਲ ਮਿਲ ਕੇ ਸਾਰੇ ਜਣੇ ਉਹਨਾਂ ਦੇ ਸਾਥ ਨਾਲ ਆਪਣੇ ਪਿੰਡ ਦਾ ਵਿਕਾਸ ਕਰਾਂਗੇ ਔਰ ਉਮੀਦ ਕਰਦੀ ਹਾਂ ਕਿ ਸਾਰੇ ਪਿੰਡ ਵਾਸੀ ਉਹਨਾਂ ਦਾ ਸਹਿਯੋਗ ਦੇਣਗੇ। ਕੋਈ ਵੀ ਵੋਟ ਟੁੱਟੇਗੀ ਨਹੀਂ ਤੇ ਕੋਈ ਵੀ ਵੋਟ ਛੁੱਟੇਗੀ ਨਹੀਂ। ਧੰਨਵਾਦ।
ਅੱਜ ਵਿਸ਼ਾਲ ਚੋਣ ਜਲਸਾ ਸ਼੍ਰੀਮਤੀ ਸੁਮਨ ਰਾਣੀ, ਜਿਹੜੇ ਕਿ ਢੇਸੀਆਂ ਕਾਹਨਾ ਸਾਂਝੇ ਫਰੰਟ ਫਰੰਟ ਦੇ ਸਰਪੰਚੀ ਦੇ ਉਮੀਦਵਾਰ ਆ, ਉਹਨਾਂ ਦੇ ਹੱਕ 'ਚ ਕੀਤਾ ਗਿਆ ਔਰ ਉਸ ਤੋਂ ਉਪਰੰਤ ਵਿਸ਼ਾਲ ਇੱਕ ਜਿਹੜਾ ਮਾਰਚ ਆ, ਅਪੀਲ ਮਾਰਚ ਜਿਹੜਾ ਪਿੰਡ ਦੇ ਵਿੱਚ ਕੱਢਿਆ ਗਿਆ, ਜਿਸ ਦੇ ਤਹਿਤ ਪੂਰੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ, ਆਓ ਸਤਾਈ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਘੜੇ ਦੇ ਨਿਸ਼ਾਨ ਦੇ ਉੱਪਰ ਮੋਹਰਾਂ ਲਾ ਕੇ ਆਪਣੇ ਪਿੰਡ ਦੇ ਵਿਕਾਸ ਦੇ ਲਈ, ਸਰਬਪੱਖੀ ਵਿਕਾਸ ਦੇ ਲਈ, ਢੇਸੀਆਂ ਕਾਹਨਾ ਦੇ ਵਿਕਾਸ ਦੇ ਲਈ, ਇਨਸਾਫ ਲਈ, ਵਿੱਦਿਆ ਲਈ, ਭਾਰਤ ਭਾਈਚਾਰਕ ਸਾਂਝ ਦੇ ਲਈ ਇੱਕ ਇੱਕ ਵੋਟ ਜਿਹੜੀ ਘੜੇ ਦੇ ਨਿਸ਼ਾਨ ਤੇ ਪਾਈਏ ਔਰ ਪਿੰਡ ਦੇ ਵਿੱਚ ਇੱਕ ਪੜ੍ਹਿਆ ਲਿਖਿਆ, ਬੇਦਾਗ, ਇਮਾਨਦਾਰ ਸਰਪੰਚ ਬਣਾ ਕੇ ਪਿੰਡ ਨੂੰ ਤਰੱਕੀ ਵੱਲ ਲੈ ਕੇ ਜਾਈਏ। ਇਹ ਅਪੀਲ ਕੀਤੀ ਗਈ ਔਰ ਅਪੀਲ ਕਰਦਾ ਆ ਔਰ ਜਿਨ੍ਹਾਂ ਸਾਥੀਆਂ ਨੇ ਅੱਜ ਦੇ ਇਸ ਮੌਕੇ ਦੇ ਉੱਪਰ ਵੱਡਾ ਯੋਗਦਾਨ ਪਾਇਆ ਔਰ ਇਹਦੇ ਵਿੱਚ ਸ਼ਮੂਲੀਅਤ ਕੀਤੀ, ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ ਨੂੰ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਸਮੇਂ ਤੋਂ ਚੋਣ ਪ੍ਰਚਾਰ ਕਰ ਰਹੇ ਹਾਂ, ਕਿਸ ਤਰ੍ਹਾਂ ਦਾ ਪਿੰਡ ਵਾਸੀਆਂ ਵੱਲੋਂ ਹੁੰਗਾਰਾ ਮਿਲ ਰਿਹਾ?
ਦੇਖੋ, ਪਿੰਡ ਦੀਆਂ ਸਾਰੀਆਂ ਪ੍ਰਮੁੱਖ ਧਿਰਾਂ, ਜਥੇਬੰਦੀਆਂ, ਹਮ ਖਿਆਲੀ, ਇਨਸਾਫ ਪਸੰਦ ਲੋਕ ਇਸ ਸਰਪੰਚੀ ਦੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਔਰ ਖੜਾ ਕਰਨ ਲਈ ਇੱਕ ਮੁੱਠ ਆ, ਲਾਮਬੰਦ ਆ। ਸਤਾਈ ਤਰੀਕ ਨੂੰ ਪੂਰੇ ਪਿੰਡ ਦੇ ਲੋਕ ਇਹ ਪਿੰਡ ਦੇ ਵਿਕਾਸ ਦੇ ਲਈ, ਪਿੰਡ ਦੇ ਸਰਬਪੱਖੀ ਵਿਕਾਸ ਦੇ ਲਈ ਸ਼੍ਰੀਮਤੀ ਸੁਮਨ ਰਾਣੀ ਨੂੰ ਜਿਤਾਉਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ।
ਕਿਸ ਏਜੰਡੇ ਤਹਿਤ ਇਲੈਕਸ਼ਨ ਲੜ ਰਹੇ ਹਾਂ?
ਬਿਲਕੁਲ ਵਿਕਾਸ ਦੇ ਲਈ, ਪੂਰੇ ਪਿੰਡ ਦੀ ਭਾਈਚਾਰਕ ਸਾਂਝ ਦੇ ਲਈ। ਪੰਚਾਇਤ ਦਾ ਤਾਂ ਮੁੱਖ ਮੰਤਵ ਇਹ ਹੁੰਦਾ ਵਿਕਾਸ, ਵਿਕਾਸ, ਸਿਰਫ ਵਿਕਾਸ।